ਨੂੰ ਆਨਰ ਕਰਨਾ ਚਾਹੁੰਦੇ ਹਾਂ। ਪਲੀਜ਼ ਸਾਰੇ ਮੈਂਬਰ।
GURUHARSAHAI ਲਾਇਨਜ ਕਲੱਬ ਦੇ ਵੱਲੋਂ ਅੱਜ ਅੱਖਾਂ ਦਾ ਇੱਕ ਫ੍ਰੀ ਚੈੱਕਅਪ ਕੈਂਪ GURUHARSAHAI ਦੇ ਰਿਸ਼ੀ ਚੌਂਕ ਦੇ ਵਿੱਚ ਲਗਾਇਆ ਗਿਆ, ਜਿੱਥੇ ਅ, ਵਿਸ਼ੇਸ਼ ਤੌਰ ਤੇ ਮਨਦੀਪ ਕੌਰ ਟਾਂਗਰਾ ਜੀ ਹੋਰੀ ਪਹੁੰਚੇ ਹੈਗੇ ਆ, ਸਮਾਜ ਸੇਵੀ ਨੇ।
ਪ੍ਰਧਾਨ ਜੀ ਦੋ ਮਿੰਟ ਲਗਾਉਣਾ ਚਾਹੁੰਦੇ ਨੇ, ਮੈਂ ਰਿਕੁਐਸਟ ਕਰਾਂਗਾ ਕਿ ਪ੍ਰਧਾਨ ਜੀ ਆਣ।
ਮੈਂ ਅ, ਛੋਟੇ ਹੁੰਦੇ ਲੋਕ ਤੁਹਾਡੀਆਂ ਵੀਡੀਓ ਦੇਖਦੇ, ਬੱਚਿਆਂ ਨੂੰ ਜੁੱਤੇ ਪਿਲਾਉਂਦੇ ਪਿਲਾਉਂਦੇ ਬਹੁਤ ਸਮਾਜ ਸੇਵਾ ਦੇ ਕੰਮ ਕੀਤੇ ਹੈਗੇ।
ਮੈਂ ਬਹੁਤ ਹੀ ਧੰਨਵਾਦ ਕਰਨਾ ਚਾਹਾਂਗਾ ਸ਼ਹਿਰ ਨਿਵਾਸੀਆਂ ਦਾ, ਸਰਾਰੀ ਮੈਡਮ ਦਾ, ਮਨਦੀਪ ਕੌਰ ਟਾਂਗਰਾ ਜੀ ਦਾ, ਜੋ ਇੱਥੇ ਪਹੁੰਚੇ ਨੇ ਜੀ।
ਅੱਜ ਪੂਰੇ ਪੰਜਾਬ ਦੇ ਵਿੱਚ ਦੇਖਿਆ, ਇੱਥੋਂ ਤੱਕ ਵੱਡੇ ਵੱਡੇ ਅਵਾਰਡ ਵੀ ਮਿਲ ਚੁੱਕੇ।
ਮੈਂ ਬੜਾ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਜੋ ਉਹਨਾਂ ਨੇ ਉਤਸ਼ਾਹ ਭਰਿਆ ਕਿ ਆਪਾਂ ਇਹ ਕਲੱਬ ਨੂੰ ਅੱਗੇ ਲੈ ਕੇ ਜਾਣਾ ਜੀ।
thank you ਜੀ, ਮੈਨੂੰ ਬਹੁਤ ਅੱਛਾ ਲੱਗਦਾ ਜਿਵੇਂ ਕਿ GURUHARSAHAI ਮੇਰਾ ਫਸਟ ਟਾਈਮ ਆ, ਸੋ ਜੇ ਮੇਰੇ ਕੋਲ ਦਸ ਇਨਵਾਈਟ ਹੋਣਗੇ ਤੇ ਮੈਂ ਹਮੇਸ਼ਾ ਉਹ ਜਗ੍ਹਾ ਪਿਕ ਕਰਦੀ ਜਿੱਥੇ ਮੈਂ ਪਹਿਲਾਂ ਕਦੀ ਨਹੀਂ ਗਈ।
ਬੜੀ ਸਪੋਰਟ ਦਿੱਤੀ ਹੈ ਜੀ। ਟਾਂਗਰਾ ਮੈਡਮ ਨੇ ਵੀ ਕਿਹਾ ਜੀ, ਆਪਣਾ ਹਮੇਸ਼ਾ ਅੱਗੇ ਵਧੋ, ਡਰੋ ਨਾ।
ਤੇ ਜਿਵੇਂ ਕਿ ਇਹ ਲਾਇਨਸ ਕਲੱਬ ਵੱਲੋਂ ਆਈ ਚੈੱਕਅਪ ਕਰਵਾਇਆ ਜਾ ਰਿਹਾ, ਸੋ ਜਿਹੜੀ ਇੱਕ ਆਰਗੇਨਾਈਜੇਸ਼ਨ ਹੁੰਦੀ ਆ, ਆਪਣੇ ਨਾਲ ਬੜਾ ਕੁਝ ਲੈ ਕੇ ਆਉਂਦੀ ਆ।
ਜੇ ਜ਼ਿੰਦਗੀ 'ਚ ਡਰੋਗੇ ਕੁਛ ਨਹੀਂ ਕਰੋਗੇ, ਤੇ ਜੇ ਨਾ ਡਰੋਗੇ ਤਾਂ ਅੱਗੇ ਵਧਦੇ ਰਹੋਗੇ ਤੇ ਇਹੀ ਕੈਂਪ ਅੱਗੇ ਐਵੇਂ ਲਗਾਉਂਦੇ ਰਹੋਗੇ। ਮੈਡਮ ਨੇ ਇੱਕ ਹੋਰ ਬਹੁਤ ਵਧੀਆ ਬਿਆਨ ਦਿੱਤਾ ਜੀ, ਆਪਣੀ ਪੇਰੈਂਟਿੰਗ ਬਹੁਤ ਜ਼ਰੂਰੀ ਹੈ, ਚੰਗੀ ਸਿੱਖ ਸ਼ੁਰੂ ਤੋਂ ਜੇ ਮਾਂ-ਬਾਪ ਦਿੰਦੇ ਰਹਿਣਗੇ ਬੱਚਿਆਂ ਨੂੰ ਤਾਂ ਅੱਗੇ ਵਧਦੇ ਰਹਿਣਗੇ।
ਉਹ ਉਹਨੇ ਨੈਸ਼ਨਲ ਲੈਵਲ ਤੇ, ਗਲੋਬਲ ਲੈਵਲ ਤੇ ਕੰਮ ਕੀਤਾ ਹੁੰਦਾ, ਤੇ ਦੇਖੋ ਕਿ ਝੱਟ ਪਹਿਚਾਣ ਬਣ ਜਾਂਦੀ ਹੈ ਇੱਕ ਛੋਟੇ ਜਿਹੇ ਸ਼ਹਿਰ ਦੀ ਕਿ ਹਾਂਜੀ, ਇੱਥੋਂ ਦੇ ਲਾਇਨਸ ਕਲੱਬ ਨੇ ਇਹ ਕੀਤਾ, ਤੇ ਗਲੋਬਲੀ ਪਤਾ ਲੱਗਦਾ ਕਿ ਹਾਂਜੀ।
ਮੈਂ ਹੋਰ ਇੱਕ ਬਹੁਤ ਬੇਨਤੀ ਕਰਨਾ ਚਾਹੁੰਦਾ ਗਾ ਸਾਰਿਆਂ ਨੂੰ, ਇੱਥੇ ਆਪਦੇ ਬੱਚਿਆਂ ਨੂੰ ਰੱਬ ਨਾਲ ਜੋੜੋ, ਉਹਨਾਂ ਨੂੰ ਚੰਗੀ ਸਿੱਖ ਦਿਓ ਤਾਂ ਕਿ ਉਹ ਅੱਗੇ ਵੱਧ ਸਕਣ, ਉਪਰਾਲੇ ਚੰਗੇ ਚੰਗੇ ਕਰ ਸਕਣ।
ਸੋ ਜਿੰਨਾ ਅਸੀਂ ਇੱਥੇ ਆਈ ਚੈੱਕਅਪ ਕੈਂਪ ਜਾਂ ਇਹ ਸਾਰਾ ਸਾਡਾ ਇਹ ਸਾਰੇ ਕਾਮਨ ਜਿਹੜੇ ਸਟੈਪਸ ਅਸੀਂ ਲੈਂਦੇ ਹੀ ਆ, ਸਾਰੀਆਂ ਆਰਗੇਨਾਈਜੇਸ਼ਨ ਕਰਦੇ, ਜਿੰਨਾ ਇਹਨੂੰ ਆਪਾਂ ਯੂਨੀਕ ਕਰਦੇ ਜਾਵਾਂਗੇ, ਲਗਾਤਾਰ ਕਰਦੇ ਜਾਵਾਂਗੇ, ਤੇ ਉਹ ਸਾਨੂੰ ਇੱਕ ਛੋਟੀ ਜਿਹੀ ਪਲੇਸ ਨੂੰ ਦੂਰ ਜਿਹੜੀ ਹੈ ਲੈ ਕੇ ਜਾਣ 'ਚ ਸਾਡੀ ਜਿਹੜੀ ਉਹ ਮਦਦ ਕਰੇਗੀ।
ਆਪਾਂ ਨੂੰ ਵਧੀਆ ਪਤਾ ਉਹਨੇ ਨਫ਼ਰਤ ਬਹੁਤ ਫੈਲ ਚੁੱਕੀ ਹੈ, ਆਪਾਂ ਅੱਛਾਈ ਨੂੰ ਫੈਲਾਈਏ ਤਾਂ ਕਿ ਸਭ ਵਧੀਆ ਹੋ ਸਕੇ ਤੇ ਸਾਰੇ ਉਪਰਾਲੇ ਕਰਦੇ ਰਹਿਣ।
ਸਾਡੇ ਬੱਚਿਆਂ ਲਈ, ਵੋਲੰਟੀਅਰਸ ਲਈ ਵੀ ਇੱਕ ਬਹੁਤ ਵੱਡਾ ਐਕਸਪੋਜ਼ਰ ਰਹੇਗਾ।
ਮੈਂ ਇੰਨਾ ਕੁ ਕਹਿਣਾ ਚਾਹਾਂਗਾ, ਬਹੁਤ ਬਹੁਤ ਧੰਨਵਾਦ ਜੀ। ਤੇ ਨਾਲੇ ਇਹ ਅੱਖਾਂ ਦਾ ਕੈਂਪ ਇੱਥੇ ਨਹੀਂ ਖਤਮ, ਹੋਰ ਵੀ ਅੱਖਾਂ ਦੇ ਕੈਂਪ ਹੋਰ ਲਗਾਏ ਜਾਣਗੇ ਜੀ, ਹੋਰ ਦੂਰ ਦੂਰ ਤੱਕ ਐਡਵਰਟਾਈਜ਼ਮੈਂਟ ਕੀਤੀ ਜਾਏਗੀ ਜੀ।
ਅ, ਸਰਹੱਦੀ ਏਰੀਆ ਪੈਂਦਾ ਹੈਗਾ, ਸਿਰਫ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਪੰਜ ਸੌ ਕਿਲੋਮੀਟਰ ਪਾਕਿਸਤਾਨ, ਪੰਜ ਕਿਲੋਮੀਟਰ ਪਾਕਿਸਤਾਨ ਹੈ। ਅ, ਛੋਟੇ ਸਰਹੱਦੀ ਏਰੀਆ ਦੇ ਵਿੱਚ ਅਜਿਹੇ ਕੈਂਪ ਲੱਗਣੇ ਕਿੱਦਾਂ ਦੇ ਮੰਨਦੇ ਹੋ?
ਧੰਨਵਾਦ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਕੈਂਪ ਅ, ਜਿਹੜੇ ਵਰਦਾਨ ਸਾਬਤ ਹੋਣਗੇ?
ਇਹ ਪ੍ਰਧਾਨ ਸਾਹਿਬ ਦਾ ਤੁਸੀਂ ਸ਼ੌਂਕ ਵੇਖ ਲਿਆ ਔਰ ਜਜ਼ਬਾ ਵੇਖ ਲਿਆ। ਤੁਹਾਡੇ ਉਤਸ਼ਾਹ, ਤੁਹਾਡੇ ਇੰਨੇ ਆਰਾਮ ਨਾਲ ਬੈਠਣ ਨਾਲ ਉਹਨਾਂ 'ਚ ਉਤਸ਼ਾਹ ਜਾਗਿਆ ਕਿ ਅਸੀਂ ਇਹ ਕੈਂਪ ਨੂੰ ਹੋਰ ਵੀ ਅੱਗੇ ਵਧਾਉਣਾ।
ਤੁਸੀਂ ਦੇਖੋ, ਸ਼ੁਰੂਆਤ ਇੱਥੋਂ ਕੀਤੀ ਕਿ ਅਸੀਂ ਸ਼ੂ ਗਿਵਿੰਗ ਕੈਂਪੇਨ ਜਿਹੜੇ ਆ ਪੰਜਾਬ ਵਿੱਚ ਕਰਦੇ ਰਹੇ, ਤੇ ਤੁਸੀਂ ਇਹ ਵੀ ਦੇਖੋ ਕਿ ਅਸੀਂ ਬਹੁਤ ਸਾਰੇ ਕੈਂਪੇਨ ਜਿਹੜੇ ਆ ਉਹ ਸਰਹੱਦੀ ਏਰੀਆ ਦੇ ਵਿੱਚ ਕੀਤੇ, ਜਿਵੇਂ ਕਿ ਅੰਮ੍ਰਿਤਸਰ ਦੇ ਵਿੱਚ ਪਿੰਡੀ ਸੈਦਾ ਪਿੰਡ ਹੋ ਗਿਆ, ਹੋਰ ਬਹੁਤ ਸਾਰੇ ਪਿੰਡ ਆ ਕਿ ਜਿਹੜੇ ਵਾਕਈ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਕਿਲੋਮੀਟਰ ਤੇ।
ਜੇ ਇਹ ਅਸੀਂ ਇਹਨੂੰ ਅੱਛੀ ਤਰੀਕੇ ਨਾਲ ਨਹੀਂ ਚਲਾ ਪਾਵਾਂਗੇ, ਜੇ ਅਗਰ ਟੀਮ ਘਬਰਾਏਗੀ ਤਾਂ ਉਹ ਕਹੇਗੀ ਨਹੀਂ ਯਾਰ, ਇੱਕ ਲਗਾ ਲਿਆ ਬੜਾ ਹੈ। ਇਹ ਉਤਸ਼ਾਹ ਵੇਖੋ ਤੁਸੀਂ, ਇਹ ਬੜੀ ਜਲਦੀ ਦੂਜਾ ਕੈਂਪ ਪਲਾਨ ਕਰਨਗੇ ਔਰ ਸਾਨੂੰ ਦੂਜਾ ਕੈਂਪ ਛੇਤੀ ਹੋਰ ਲੈ ਕੇ ਆਉਣਾ ਪਊਗਾ।
ਤੇ ਮੈਂ ਇਹ ਸਮਝਦੀ ਹਾਂ ਕਿ ਇਹ ਜਗ੍ਹਾ ਤੇ ਬਹੁਤ ਜ਼ਿਆਦਾ ਨੀਡ ਹੁੰਦੀ ਆ, ਪਰ ਹੁਣ ਅਸੀਂ ਸਰਹੱਦੀ ਏਰੀਆਜ਼ ਦੇ you know ਅਧੀਨ ਨਹੀਂ ਰਹਿ ਗਏ ਕਿ ਪਹਿਲਾਂ ਸੋਚਦੇ ਹੁੰਦੇ ਸੀ ਕਿ ਬਾਰਡਰ ਲੱਗਦਾ ਵਾ ਤੇ ਸ਼ਾਇਦ ਸਾਡੀ ਤਰੱਕੀ ਰੁਕ ਜੇਗੀ।
ਸੋ ਅਸੀਂ ਇਸ ਇਲਾਕੇ ਦੇ ਵਿੱਚੋਂ ਕੋਸ਼ਿਸ਼ ਕਰਾਂਗੇ ਕਿ ਜਿਹਦਾ ਵੀ ਅੱਖਾਂ ਦਾ ਕੋਈ ਵੀ ਪ੍ਰੋਬਲਮ ਹੈ, ਅਸੀਂ ਦੂਰ ਕਰ ਸਕੀਏ। ਸਾਡੇ ਵਾਸਤੇ ਇਹ ਬਹੁਤ ਮਾਣ ਵਾਲੀ ਗੱਲ ਹੋਏਗੀ।
ਮੈਨੂੰ ਲੱਗਦਾ ਕਿ ਜਿਵੇਂ ਮਾਨਸਾ ਵਾ, ਅੰਮ੍ਰਿਤਸਰ ਆ, ਤਰਨ ਤਾਰਨ ਆ, ਹਰ ਜਿਹੜਾ ਏਰੀਆ ਹੁਣ ਗਰੋ ਕਰ ਰਿਹਾ, ਤੇ ਹੁਣ ਬੱਚੇ ਵੀ ਬਹੁਤ ਜਿਹੜੇ ਐਕਟਿਵ ਹੋ ਰਹੇ ਨੇ, ਸਾਰੇ ਇੱਕ ਦੂਜੇ ਨੂੰ ਐਕਸੈਪਟ ਕਰ ਰਹੇ ਨੇ ਇੱਕ ਮਾਡਰਨ ਤਰੀਕੇ ਦੇ ਨਾਲ, ਤੇ ਮੈਨੂੰ ਲੱਗਦਾ ਕਿ ਅਸੀਂ ਅੱਗੇ ਹੀ ਜਾ ਰਹੇ ਹਾਂ ਤੇ ਅਸੀਂ ਅੱਛਾ ਕਰਦੇ ਰਵਾਂਗੇ, ਇਨੀਸ਼ੀਏਟਿਵਸ ਲਵਾਂਗੇ ਤੇ ਬਦਲਾਵ ਆਏਗਾ।
ਅ, ਮੈਂ ਦੇਖਿਆ ਤੁਹਾਡੀਆਂ ਵੀਡੀਓ ਸਟਾਰਟਿੰਗ ਤੋਂ, ਜਦੋਂ ਬੱਚਿਆਂ ਨੂੰ ਜੁੱਤੇ ਜਾ ਕੇ ਸਕੂਲਾਂ ਦੇ ਵਿੱਚ ਦਿੱਤੇ ਜਾਂਦੇ ਸੀ, ਇੱਕ ਵੱਡਾ ਸਮਾਜ ਸੇਵਾ ਦਾ ਕੰਮ ਹੈ। ਫਿਰ I T ਵੱਲ ਆਏ, ਤੁਹਾਡੇ ਪਿੰਡ ਦੇ ਵਿੱਚ ਤੁਸੀਂ ਉਹ ਚਲਾ ਰੱਖਿਆ ਸੀ, ਉਹ ਵੀ ਵੀਡੀਓ ਦੇਖਿਆ ਹੀ ਹੈ। ਅ, ਕੀ ਸੁਨੇਹਾ ਹੈਗਾ ਲੋਕਾਂ ਦੇ ਲਈ? GURUHARSAHAI ਆਏ ਹੋਏ ਹੋ, GURUHARSAHAI LIVE channel ਦੇ ਮਾਧਿਅਮ ਦੇ ਜ਼ਰੀਏ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂ, ਸੁਨੇਹਾ ਮੇਰਾ ਇਹ ਕਿ ਡਿੱਗੋ, ਉੱਠੋ, ਠੀਕ ਆ। ਇੱਕ ਵਾਰੀ ਲੱਗੇ ਕਿ ਦੁਨੀਆ ਹੀ ਛੱਡ ਗਿਆ ਹੋਇਆ ਮੈਂ, ਹਨਾ, ਤੇ ਐਂਡ ਆ ਜੇ ਤੁਹਾਡੀ ਜ਼ਿੰਦਗੀ ਦਾ, ਤੇ ਪਰ ਇਹ ਕਿ ਤੁਹਾਡੀ ਜਿਹੜੀ ਇੱਕ ਉਹ ਸਪਾਰਕ ਆ ਨਾ, ਆਪਾਂ ਫੇਰ ਪੈਦਾ ਕਰਨੀ ਕਰਨੀ ਆ, ਫੇਰ ਉੱਠਣਾ ਹੀ ਉੱਠਣਾ ਵਾ। ਸਾਨੂੰ ਪਤਾ ਹੋਣਾ ਚਾਹੀਦਾ ਕਿ ਜੇ ਅਸੀਂ ਇੱਕ ਬੋਹੜ ਆ ਤੇ ਇਸ ਬੋਹੜ ਨੂੰ ਵੀ ਕਿਸੇ ਨੇ ਵੱਢ ਦਿੱਤਾ ਹੋਵੇ, ਠੀਕ ਹੈ, ਤੇ ਉਹ ਬੋਹੜ ਵੀ ਬੜੇ ਬੀਜ ਛੱਡ ਕੇ ਜਾਂਦਾ, ਬੜੇ ਫਰੂਟ ਛੱਡ ਕੇ ਜਾਂਦਾ, ਉਹ ਫੇਰ ਜੰਗਲ ਵਾਂਗ ਉੱਠ ਸਕਦਾ ਬੰਦਾ, ਠੀਕ ਹੈ ਨਾ।
ਹੂੰ
ਸੋ ਜ਼ਿੰਦਗੀ 'ਚ ਜਿੰਨੀ ਵਾਰ ਡਿੱਗੋ, ਠੀਕ ਹੈ, ਇਹੀ ਇਹੀ ਯਾਦ ਰੱਖੋ ਕਿ ਮੈਂ ਇੱਕ ਬੋਹੜ ਸੀ ਤੇ ਬੋਹੜ ਵੱਢ ਦਿੱਤਾ ਗਿਆ, ਪਰ ਮੇਰੇ ਆਪਣੇ ਇੰਨੇ ਫਰੂਟਸ ਆ, ਇੰਨੇ ਬੀਜ ਆ ਕਿ ਮੈਂ ਇੱਕ ਜੰਗਲ ਵਾਂਗ ਫੇਰ ਉੱਠ ਸਕਦਾ ਵਾਂ। ਸੋ ਜ਼ਿੰਦਗੀ 'ਚ ਕਦੀ ਨਿਰਾਸ਼ ਨਹੀਂ ਹੋਣਾ। ਕਈ ਕਈ ਵਾਰ ਕਈਆਂ ਦੇ ਮਹੀਨੇ ਉਦਾਸ ਲੰਘ ਜਾਂਦੇ ਨੇ, ਕਈਆਂ ਦੇ ਸਾਲ ਲੰਘ ਜਾਂਦੇ ਨੇ, ਠੀਕ ਹੈ, ਬਟ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਫੇਰ ਤੋਂ ਆਪਣੇ ਅੰਦਰ ਊਰਜਾ ਪੈਦਾ ਕਰਕੇ ਕਿਤੇ ਪਹੁੰਚ ਨਹੀਂ ਸਕਦੇ। ਅਸੀਂ ਡੈਫੀਨੇਟਲੀ ਪਹੁੰਚ ਸਕਦੇ ਤੇ ਮੈਨੂੰ ਲੱਗਦਾ ਕਿ ਮੈਂ ਵੀ ਉਹਦੀ ਇੱਕ ਐਗਜ਼ਾਮਪਲ ਹਾਂ।
ਨਵਾਂ ਕਲੱਬ ਬਣਿਆ ਲਾਇਨਸ ਕਲੱਬ ਗੁਰੂ ਸਾਹਿਬ, ਨਵੀਂ ਟੀਮ ਗਠਿਤ ਹੋਈ ਹੈਗੀ, ਇੱਕ ਵੱਡਾ ਵਿਸ਼ਾਲ ਕੈਂਪ ਹੈ।
ਹਾਂ ਹਾਂ
ਭਵਿੱਖ ਦੇ ਵਿੱਚ ਜੇ ਕੈਂਪ ਲਗਾਉਣਗੇ ਤੁਹਾਡਾ ਸਹਿਯੋਗ ਬਣਿਆ ਰਹੂ?
ਹਾਂ, ਮੇਰਾ ਸਹਿਯੋਗ ਤਾਂ ਬਣਿਆ ਰਹੂਗਾ ਜੇ ਟੀਮ ਉਹੀ ਰਹੇਗੀ ਤੇ, ਠੀਕ ਹੈ।
ਹੂੰ
ਜੇ ਇਹ ਖਬਰ ਆਏਗੀ ਕਿ ਟੀਮ ਬਦਲੀ ਜਾ ਰਹੀ ਆ, ਠੀਕ ਹੈ, ਸੋ ਮੈਂ ਜਿੱਦਾਂ ਸ਼ੁਰੂ 'ਚ ਹੀ ਕਹਿ ਤਾ ਕਿ ਇੱਕ ਦੂਜੇ ਦੀ ਗੱਲ ਮੰਨਣੀ ਪੈਂਦੀ ਆ, ਠੀਕ ਹੈ, ਤੇ ਲੀਡਰ ਬਣਾਉਣਾ ਪੈਂਦਾ ਵਾ, ਠੀਕ ਹੈ।
ਹੂੰ
ਗੱਲ ਆਪਾਂ ਟੇਬਲ ਤੇ ਰੱਖੀ ਦੀ ਆ, ਇਹ ਚੌਧਰ ਮਾਰਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹਦੇ ਵਿੱਚ ਮੇਨ ਗੱਲ ਇਹ ਆ ਕਿ ਅਖੀਰ ਵਿੱਚ ਕਿਸੇ ਦਾ ਆਪਰੇਸ਼ਨ ਹੋ ਰਿਹਾ ਕਿ ਨਹੀਂ, ਠੀਕ ਹੈ ਨਾ।
ਹੂੰ
ਜੇ ਤੁਸੀਂ ਦਸ ਸਾਲਾਂ 'ਚ ਇੱਕ ਵੀ ਸਕਸੈਸਫੁਲ ਆਪਰੇਸ਼ਨ ਕਰਵਾਤਾ, ਜਿਹੜਾ ਕਿ ਦਿਲੋਂ ਕਰਵਾਤਾ, ਉਹ ਬਹੁਤ ਵੱਡੀ ਗੱਲ ਆ, ਠੀਕ ਹੈ। ਸੋ ਆਪਾਂ ਆਪਸੀ ਲੜਾਈਆਂ ਕਰਕੇ ਸਾਨੂੰ ਜਾਂ ਆਪਸੀ ਜੇ ਸਾਡਾ ਉਸ ਤਰ੍ਹਾਂ ਦਾ you know ਆਪਸ 'ਚ ਅਸੀਂ ਵਧੀਆ ਨਹੀਂ ਰਵਾਂਗੇ, ਤੇ ਤੁਸੀਂ ਇਹ ਯਾਦ ਰੱਖਣਾ ਕਿ ਬਹੁਤ ਸਾਰੇ ਲੋਕ ਆ ਜਿਨ੍ਹਾਂ ਦਾ ਆਪਰੇਸ਼ਨ ਨਹੀਂ ਹੋ ਪਾਏਗਾ, ਬਹੁਤ ਸਾਰੀਆਂ ਐਕਟੀਵਿਟੀਜ਼ ਆ ਜਿਹੜੀਆਂ ਨਹੀਂ ਹੋ ਪਾਉਣਗੀਆਂ। ਅਸੀਂ ਇੱਕ ਵੱਡੇ ਪੱਧਰ ਤੇ ਵਧੀਆ ਕੰਮ ਨਹੀਂ ਕਰਾਂਗੇ, ਸਾਡਾ ਸੁਭਾਅ ਜਿਹੜਾ ਉਹ ਸੇਵਾ 'ਚ ਵਿਘਨ ਬਣੇਗਾ। ਸੋ ਮੈਂ ਇਹ ਜ਼ਰੂਰ ਕਵਾਂਗੀ ਕਿ ਸਾਰੇ ਮੈਂਬਰਸ ਆਪਣੀ ਆਪਣੀ ਜੋ ਓਰੀਜਨਲ ਪਰਸਨੈਲਿਟੀ ਆ ਉਹਨੂੰ ਇੱਕ ਪਾਸੇ ਰੱਖ ਕੇ ਤੇ ਆਰਗੇਨਾਈਜੇਸ਼ਨ ਦੇ ਵਿੱਚ as a volunteer, as a member ਅੱਛਾ ਕੰਮ ਕਰਨ, ਕਿਉਂਕਿ ਸਾਰਿਆਂ ਦਾ ਸਾਡਾ ਜਿਹੜਾ ਮਕਸਦ ਆ ਉਹ ਇੱਕ ਹੀ ਹੋਣਾ ਚਾਹੀਦਾ ਕਿ ਅਸੀਂ ਸਾਡੇ ਕਰਕੇ ਜਿਹੜੇ ਆ ਉਹ ਦਸ ਆਪਰੇਸ਼ਨ ਜਾਂ ਸੌ ਆਪਰੇਸ਼ਨ ਹੋਏ ਕਿ ਨਹੀਂ, ਖੂਨਦਾਨ ਕੈਂਪ ਲੱਗੇ ਕਿ ਨਹੀਂ, ਅਖੀਰ ਵਿੱਚ ਉਹ ਖੂਨ ਪਹੁੰਚਿਆ ਕਿ ਨਹੀਂ ਉੱਥੇ ਜਿੱਥੇ ਅਸੀਂ ਪਹੁੰਚਾਉਣਾ, ਉਹ ਬੱਚਾ ਕਿ ਜਿਹਨੂੰ ਇੱਕ ਬੋਤਲ ਖੂਨ ਦੀ ਬਹੁਤ ਜ਼ਰੂਰੀ ਚਾਹੀਦੀ ਸੀ ਉੱਥੋਂ ਤੱਕ ਪਹੁੰਚ ਗਿਆ ਕਿ ਨਹੀਂ।
ਹੂੰ
ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਲਾਇਨਸ ਕਲੱਬ ਜੁਆਇਨ ਕਰਕੇ you know ਇਹਦਾ ਜੇ ਤੁਸੀਂ ਲਾਇਨਸ ਕਲੱਬ ਇੰਟਰਨੈਸ਼ਨਲ ਦੀ ਵੈਬਸਾਈਟ ਦੇਖੋ, ਉਹਦੇ ਤੇ ਤੁਸੀਂ ਦੇਖ ਪਾਓਗੇ ਕਿ you know serving the one in need
ਇਕਹੱਤਰ ਲੈ ਕੇ ਤੋਂ ਨੱਬੇ ਨੱਬੇ ਨੰਬਰ ਤੱਕ ਪਹੁੰਚੋ ਜੀ। ਇਕਹੱਤਰ ਤੋਂ ਨੱਬੇ।
ਹੂੰ
ਉਹਦੇ ਉੱਤੇ ਵੱਡਾ ਵੱਡਾ ਲਿਖਿਆ ਹੋਇਆ, ਠੀਕ ਹੈ। So you are in the club to serve people, ਠੀਕ ਹੈ ਨਾ। ਤੇ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਹੈਲਪ ਕਰਨੀ, ਸਰਵਿਸ ਕਰਨੀ, ਮੈਨੂੰ ਲੱਗਦਾ ਸਾਨੂੰ ਉਹ 'ਚ ਸਿੱਖਣ ਨੂੰ ਵੀ ਬਹੁਤ ਮਿਲਦਾ ਵਾ। ਅਦਰਵਾਈਜ਼ ਆਪਾਂ ਆਪੇ ਤੇ ਬੜਾ ਦਾਨ ਪੁੰਨ ਕਰ ਹੀ ਲੈਂਦੇ ਹਾਂ, ਪਰ ਇਹਨੂੰ ਇੱਕ ਸਟਰਕਚਰਡ ਵੇ ਨਾਲ ਜੇ ਸਾਨੂੰ ਕੋਈ ਸਿਖਾ ਰਿਹਾ ਤੇ ਮੈਨੂੰ ਲੱਗਦਾ ਸਾਡੇ ਲਈ ਨਿਊ ਲਰਨਿੰਗ ਆ ਜਿਹੜੀ ਆਪਾਂ ਆਪਣੇ ਬਿਜ਼ਨਸ 'ਚ ਵੀ ਅਪਲਾਈ ਕਰ ਸਕਦੇ ਹਾਂ, ਆਪਣੀ ਓਵਰਆਲ ਲਾਈਫ 'ਚ ਵੀ ਅਪਲਾਈ ਕਰ ਸਕਦੇ ਹਾਂ। ਐਂਡ ਇੱਕ ਅੱਛੀ ਟੀਮ ਬਣਾਓ ਕਿ ਤੁਹਾਡਾ ਮੈਸੇਜ ਇਹ ਜਾਵੇ ਕਿ ਪਹਿਲਾਂ ਅਸੀਂ ਦਸ ਜਾਣੇ ਸੀ ਤੇ ਹੁਣ ਅਸੀਂ ਵੀਹ ਆ, ਹੁਣ ਅਸੀਂ ਦੋ ਸੌ ਹੋ ਗਏ। ਇਹਨੂੰ ਵੱਡਾ ਕਰੋ ਤੇ ਕਦੀ ਵੀ ਟੁੱਟੋ ਨਾ, ਅੰਦਰੋਂ ਲੜੋ ਬਾਹਰੋਂ ਇੱਕ ਰਹੋ। ਹਾਂ।
ਬਿਲਕੁਲ, ਇੱਕ ਵੱਡਾ ਸੁਨੇਹਾ, ਇੱਕ ਵੱਡਾ ਮੈਸੇਜ ਦਿੰਦੇ ਹੋਏ ਮਨਦੀਪ ਕੌਰ ਟਾਂਗਰਾ ਹੋਰੀ ਅੱਜ GURUHARSAHAI ਲਾਇਨਸ ਕਲੱਬ ਵੱਲੋਂ ਲਗਾਏ ਗਏ ਇਸ ਕੈਂਪ ਦੌਰਾਨ ਪਹੁੰਚੇ ਹੈਗੇ ਸੀ, ਜਿੱਥੇ ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਨਾਲ ਹੀ ਆਪਰੇਸ਼ਨ ਜਿਹੜੇ ਆ ਉਹ ਵੀ ਫ੍ਰੀ ਕੀਤੇ ਜਾਂਦੇ। ਤੁਸੀਂ ਇੱਧਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹੈਗਾ, ਲੋਕ ਵੱਡੀ ਗਿਣਤੀ ਦੇ ਵਿੱਚ ਅੱਜ ਇਸ ਕੈਂਪ ਦੇ ਵਿੱਚ ਜ਼ਰੂਰ ਪਹੁੰਚੇ ਹੈਗੇ ਆ।
ਮੈਡਮ ਮਨਦੀਪ ਕੌਰ ਜੀ ਨੂੰ ਕਲੱਬ ਦੇ ਮੈਂਬਰਸ ਆਨਰ ਕਰਨਗੇ। ਪ੍ਰੈਸ ਵਾਲਿਆਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਉਹ ਥੋੜੀ ਜਿਹੀ ਜਿਹੜੀ ਸਪੇਸ ਜਿਹੜੀ ਕਲੱਬ ਦੇ ਮੈਂਬਰਸ ਵਾਸਤੇ ਛੱਡ ਦੇਣ।
ਵੱਡੀ ਗਿਣਤੀ 'ਚ ਹੈ ਲੋਕਾਂ ਦਾ ਜਿਹੜਾ ਹੈਗਾ ਇਕਹੱਤਰ ਤੋਂ ਲੈ ਕੇ ਨੱਬੇ ਮਰੀਜ਼ਾਂ ਤੱਕ ਨੂੰ ਅੰਦਰ ਬੁਲਾ ਲਿਆ ਗਿਆ, ਜਿਨ੍ਹਾਂ ਦਾ ਚੈੱਕਅਪ ਕੀਤਾ ਜਾ ਰਿਹਾ।
ਉਹਨਾਂ ਦੇ ਨਾਲ, ਕਲੱਬ ਦੇ ਮੈਂਬਰ ਦੇ ਨਾਲ ਸਾਡੇ ਰੀਜਨ ਚੇਅਰਮੈਨ, ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਉਹ ਮੈਡਮ ਨੂੰ ਆਨਰ ਕਰਨ ਦੇ ਵਿੱਚ ਉਹਨਾਂ ਦੇ ਨਾਲ ਜਿਹੜਾ ਉਹ ਜਾਣਗੇ।
ਪਰ ਅੱਜ ਦਾ ਜਿਹੜਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE।
ਮੈਂ ਵੀ ਉਹਨਾਂ ਦੇ ਨਾਲ ਵੀ ਜਿਹੜਾ ਸ਼ਾਮਲ ਹੋਵਾਂਗਾ, ਪਰ ਪਹਿਲੇ ਜਿਹੜੀ ਕਲੱਬ ਹੈ ਜਿਹੜੀ ਉਹ ਆਨਰ ਕਰ ਲਏ ਉਹਨਾਂ ਨੂੰ।
ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਦਾ, ਰਿਸ਼ੀ ਚੌਕ, GURUHARSAHAI।